JBS video ਤੇ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਸਵਾਗਤ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ 14/7/2024। ਕਿਸਾਨ ਦੋਸਤੋ, ਅੱਜ ਦੀ ਮੇਰੀ ਵੀਡੀਓ ਪਿੰਡ ਸਵੱਦੀ ਕਲਾਂ ਤੋਂ ਆ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਓਨਰ ਨੇਮ ਸਰਦਾਰ ਸੁਖਦੇਵ ਸਿੰਘ। ਦੋਸਤੋ, ਇਹਨਾਂ ਦੇ ਘਰ ਦੀ ਝੋਟੀ ਆ, ਦੂਜੇ ਸੂਏ ਸੂਣ ਵਾਲੀ ਆ, 5-7 ਦਿਨ ਸੂਣ ਦੇ ਵਿੱਚ ਰਹਿੰਦੇ ਆ। ਬਲੈਕ ਕਲਰ ਦੇ ਵਿੱਚ, ਪੂਰੇ ਗਠੀਲੇ ਸਰੀਰ ਦੀ, ਤੁਸੀਂ ਖੁਦ ਵੀ ਇਸ ਦੀ ਬਾਡੀ ਸਟਰਕਚਰ ਦੇਖ ਸਕਦੇ ਹੋ। ਚੰਗੇ ਦੁੱਧ ਵਾਲੀ, 12-13 ਲੀਟਰ ਪਲੂਣ ਨੇ ਕੱਢਿਆ, ਤਾਂ ਇਸ ਵਾਰ ਐਤਕੀ ਪਲੱਸ ਜਾਊਗੀ। ਠੰਡੀ ਸੀਲ, ਚੁਆਈ ਦੇ ਲਈ ਬਿਲਕੁਲ ਸਾਫ ਸੁਥਰੀ ਝੋਟੀ, ਕੋਈ ਵੀ ਇੱਕ ਪੈਸੇ ਦਾ ਨੁਕਸ ਨਹੀਂ। ਤੇ ਮਾਲਕ ਇਹਦੀ ਡਿਮਾਂਡ 1,75,000 ਕਰਦੇ ਆ, 1.5 ਲੱਖ ਦੇ ਵਿੱਚ ਵੇਚਣ ਨੂੰ ਕਹਿੰਦੇ ਆ। ਤੇ ਤੁਸੀਂ ਦੋਸਤੋ ਸਿਆਣੇ ਹੋ, ਇਸ ਤੋਂ ਵੀ ਮਾਣ ਤਾਣ ਹੋ ਜਾਣਾ ਮੌਕੇ ਤੇ। ਇਹਨਾਂ ਦਾ ਮੋਬਾਈਲ ਨੰਬਰ 99680 09660 ਸਕਰੀਨ ਤੇ ਵੀ ਲਿਖਿਆ ਹੋਇਆ, ਤੁਸੀਂ ਝੋਟੀ ਖਰੀਦਣ ਦੇ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਦੇ ਲਈ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਧੰਨਵਾਦ।